ਸੰਗਰੂਰ ਦੇ ਵਿੱਚ ਲੋਕਾਂ ਦੀ ਸਿਹਤ ਦੇ ਨਾਲ ਵੱਡਾ ਖਿਲਵਾੜ ਕੀਤਾ ਜਾ ਰਿਹਾ ਸੀ ਤੁਹਾਨੂੰ ਦੱਸ ਦਈਏ ਕਿ ਸੰਗਰੂਰ ਦੇ ਉੱਬਾਵਾੜ ਰੋਡ ਦੇ ਉੱਪਰ ਇੱਕ ਸਟੋਰ ਦੇ ਵਿੱਚ ਵੱਡੀਆਂ ਕੰਪਨੀਆਂ ਦੀ ਪੈਕਿੰਗ ਕਰਕੇ ਨਕਲੀ ਘਿਓ ਵੇਚਿਆ ਜਾ ਰਿਹਾ ਸੀ ਜਿੱਥੇ ਇੱਕ ਨੌਜਵਾਨ ਵੱਲੋਂ ਵੇਰਕਾ ਕੰਪਨੀ ਦਾ ਘਿਓ ਆਪਣੇ ਘਰ ਲੈ ਜਾ ਕੇ ਵਰਤਿਆ ਗਿਆ ਤਾਂ ਉਹਨਾਂ ਨੂੰ ਸ਼ੱਕ ਹੋਇਆ ਕਿ ਘਿਓ ਅਸਲੀ ਨਹੀਂ ਹੈ ਇਸਦੇ ਵਿੱਚ ਮਿਲਾਵਟ ਲੱਗਦੀ ਹੈ ਫਿਰ ਉਹ ਆਪਣੇ ਨਾਮ ਸ਼ਿਵ ਸੈਨਾ ਦੇ ਪ੍ਰਧਾਨ ਨੂੰ ਲੈ ਕੇ ਆਇਆ ਜਿਨ੍ਹਾਂ ਨੇ ਦੁਕਾਨਦਾਰ ਸਾਹਮਣੇ ਖੁਲਾਸਾ ਕੀਤਾ ਕਿ ਤੁਸੀਂ ਨਕਲੀ ਘਿਓ ਵੇਚ ਰਹੇ ਹੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੇਰਕਾ ਅਮੋਲ ਅਤੇ ਨੈਸਲੇ ਐਵਰੀਡੇ ਵਰਗੀਆਂ ਵੱਡੀਆਂ ਕੰਪਨੀਆਂ ਦੇ ਪੈਕਿੰਗ ਕਰਕੇ ਇਹ ਦੁਕਾਨਦਾਰ ਆਪਣੀ ਦੁਕਾਨ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਘਿਓ ਰੱਖੀ ਬੈਠਾ ਸੀ ਜਦੋਂ ਸ਼ਿਕਾਇਤ ਸਿਹਤ ਵਿਭਾਗ ਦੇ ਕੋਲ ਗਈ ਤਾਂ ਸਿਹਤ ਵਿਭਾਗ ਅਤੇ ਪੁਲਿਸ ਦੀ ਟੀਮ ਜਦੋਂ ਦੁਕਾਨ ਉੱਪਰ ਛਾਪਾ ਮਾਰਨ ਦੇ ਲਈ ਆਈ ਤਾਂ ਦੁਕਾਨਦਾਰ ਦੁਕਾਨ ਬੰਦ ਕਰਕੇ ਗਾਇਬ ਹੋ ਗਿਆ ਸਿਹਤ ਵਿਭਾਗ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਸਾਡੇ ਵੱਲੋਂ ਦੁਕਾਨਦਾਰ ਨੂੰ ਵਾਰ-ਵਾਰ ਫੋਨ ਕੀਤਾ ਗਿਆ ਪਰ ਉਹ ਦੁਕਾਨ ਉੱਪਰ ਨਹੀਂ ਪਹੁੰਚਿਆ ਸਾਡੇ ਵੱਲੋਂ ਦੁਕਾਨ ਸੀਲ ਕਰ ਦਿੱਤੀ ਗਈ ਹੈ ਅਤੇ ਜਦੋਂ ਦੁਕਾਨਦਾਰ ਸਾਡੇ ਨਾਲ ਸੰਪਰਕ ਕਰੇਗਾ ਤਾਂ ਪਹਿਲਾਂ ਉਹਦੇ ਕਿਓ ਦੇ ਸੈਂਪਲ ਭਰੇ ਜਾਣਗੇ ਅਤੇ ਉਸਦੇ ਉੱਪਰ ਬੰਦੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਨੇ ਦੱਸਿਆ ਕਿ ਗ੍ਰਾਹਕ ਜਿਹੜਾ ਵੇਰਕਾ ਦੀ ਪੈਕਿੰਗ ਵਾਲਾ ਕਿਓ ਲੈ ਕੇ ਗਿਆ ਸੀ ਵੇਰਕਾ ਕੰਪਨੀ ਵੱਲੋਂ ਉਸ ਦੀ ਜਾਂਚ ਕੀਤੀ ਗਈ ਤਾਂ ਉਹ ਕਿਓ ਨਕਲੀ ਪਾਇਆ ਗਿਆ ਇਸ ਪੂਰੇ ਮਾਮਲੇ ਨੂੰ ਲੈ ਕੇ ਫੂਡ ਸੇਫਟੀ ਵਿਭਾਗ ਦੇ ਅਫਸਰ ਅਤੇ ਹੋਰ ਗ੍ਰਾਹਕ ਨੌਜਵਾਨਾਂ ਦਾ ਕੀ ਕਹਿਣਾ ਹੈ ਆਓ ਤੁਸੀਂ ਵੀ ਸੁਣੋ ਮੈਂ ਵਿਜੀ ਚਰਨੀ ਸ਼ਰਮਾ ਸ਼ਿਵ ਸੈਨਾ ਪੰਜਾਬ ਪ੍ਰਧਾਨ ਸੀਗਾ ਹਿੰਦੂ ਸੰਗਠਨ ਤੇ ਮੇਰੇ ਕੋਲੇ ਫੋਨ ਆਇਆ ਸੀਗਾ ਸਵੇਰੇ ਇਹ ਲੜਕੇ ਦਾ ਤੇ ਮੈਂ ਮੈਨੂੰ ਸਵੇਰੇ ਦੱਸਿਆ ਸੀ ਕਿ ਇੱਕ ਜਗ੍ਹਾ ਤੋਂ ਮੈਂ ਕਿਉਂ ਲੈਂਦਾ ਸੀਗਾ ਜੀ ਤੇ ਉਹਦਾ ਮੈਨੂੰ ਬਿਲ ਵੀ ਇਹਨਾਂ ਨੇ ਦਿੱਤਾ ਸੀਗਾ ਕਹਿੰਦੇ ਬਿਲ ਮੈਂ ਇਹਦੀ ਕਾਪੀ ਕੀਤੀ ਹੋਈ ਸੀ ਮੋਬਾਈਲ 'ਚ ਠੀਕ ਹੈ ਜੀ ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਗਾ ਦੱਸੀ ਵੀ ਇੱਥੇ ਮੈਂ ਬਲੂ ਪਲਾਉਂਗਾ ਤੁਹਾਨੂੰ ਮੌਕੇ ਤੇ ਤੁਸੀਂ ਆ ਜਾਓ ਪਲੀਜ਼ ਸਰ ਠੀਕ ਹੈ ਜੀ ਅੱਜ ਇਹ ਇੱਥੇ ਆਏ ਸੀ ਜੀ ਇਹਨਾਂ ਨੂੰ ਕਿਹਾ ਵੀ ਸਾਨੂੰ ਇਹ ਕਿਉਂ ਦਿੱਤਾ ਜਿਹੜਾ ਨਕਲੀ ਦਿੱਤਾਗਾ ਕਿ ਕਿੱਥੋਂ ਲਿੱਤਾ ਹੋਇਆ ਕਿੱਥੋਂ ਨਹੀਂ ਲਿੱਤਾ ਹੋਇਆ ਸਰ ਇਹਦੇ ਨਾਲ ਬਿਮਾਰੀਆਂ ਉਹ ਹੁੰਦੀਆਂ ਨੇਗੀਆਂ ਠੀਕ ਹੈ ਜੀ ਸਰ ਠੀਕ ਹੈ ਜੀ ਇਹ ਕਹਿ ਰਹੇ ਨੇ ਵੀਰਕੇ ਦਾ ਮਗਰ ਇਹ ਬਿਲਕੁਲ ਨਕਲੀ ਹੈਗਾ ਇਹਦਾ ਸੀ ਸੈਂਪਲ ਵੀ ਭਰ ਸਕਦੇ ਆ ਟੈਸਟਡ ਵੀ ਕਰਵਾਉਣਾ ਇਹ ਅੱਗੇ ਦੇਖਦੇ ਆ ਜੋ ਕੁਝ ਤੇ ਇਸ ਤਵਾਰ ਦੇ ਬਿਲ ਸੀ ਅਸੀਂ ਇੱਥੇ ਆ ਕੇ ਦੇਖਿਆ ਵੀ ਉਹਦੇ ਨਾਲ ਦੀ ਇਹਦੇ ਕਿਉ ਦੇ ਨਾਲ ਦੀਆਂ ਦੋ ਪੇਟੀਆਂ ਹੋਰ ਐਸੀ ਮੌਕੇ ਤੇ ਫੜੀਆਂ ਨੇ ਇਹਨਾਂ ਕੋਲ ਠੀਕ ਹੈ ਜੀ ਤੇ ਸਾਨੂੰ ਇਹ ਵੀ ਇਹ ਜਿਹੜਾ ਕਿਉ ਆਗਾ ਇਹ ਲੋਕ ਖਾ ਲੈਂਦੇ ਨੇ ਬਿਮਾਰ ਹੋਣਗੇ ਬਿਮਾਰੀਆਂ ਲੱਗਣਗੀਆਂ ਪਤਾ ਨਹੀਂ ਕਿੰਨੇ ਕੁ ਲੋਕ ਖਾ ਗਏ ਜਾਂ ਉਹ ਬਿਮਾਰੀਆਂ ਨਾਲ ਜੂਝ ਰਹੇ ਨੇ ਅੱਜ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਕਿਉਂ ਨਕਲੀ ਹੈ ਇਹ ਸਰ ਮੈਨੂੰ ਜਦੋਂ ਮੈਂ ਇਹਨੂੰ ਬੱਚਾ ਮੈਨੂੰ ਪਹਿਲਾਂ ਚੈੱਕ ਕਰਾ ਕੇ ਗਿਆ ਸੀ ਇਹ ਆ ਕੇ ਵੀ ਸਰ ਆਹ ਹੱਸ ਕਿਉਂ ਲੱਤਾ ਇਹਨੂੰ ਮੈਂ ਪੈਕਿੰਗ ਖੋਲੀ ਆ ਉਹਨੂੰ ਦੇਖਿਆ ਯੂਜ਼ ਕਰਕੇ ਮਗਰ ਬਿਲਕੁਲ ਹੀ ਉਹ ਚ ਫਰਕ ਕਰ ਰਿਹਾ ਸੀ ਕਿ ਉਹ ਕੀ ਹੈ ਅਸਲੀ ਹੈ ਕਿ ਨਕਲੀ ਕੋਈ ਟੈਸਟ ਵਗੈਰਾ ਕਰਵਾਇਆ ਕਿ ਉਹਦਾ ਹੋਣਾ ਸਰ ਅਸੀਂ ਇਹ ਫਿਲਹਾਲ ਅਸੀਂ ਮੌਕੇ ਤੇ ਆ ਕੇ ਇਹਨਾਂ ਦੇ ਸੈਂਪਲ ਫੜੇ ਆ ਤੇ ਖੁਦ ਕਹਿ ਰਹੇ ਨੇ ਕਿ ਉਹ ਸਾਡੇ ਕੋਲ ਨਕਲੀ ਆ ਤੁਸੀਂ ਇਲਜ਼ਾਮ ਲਗਾ ਰਹੇ ਹੋ ਜੇ ਕੱਲ ਨੂੰ ਕਿ ਉਹਦਾ ਸੈਂਪਲ ਸਹੀ ਆਇਆ ਫੇਰ ਕੁਲਾਸੀ ਜ਼ਿੰਮੇਵਾਰ ਹਾਂ ਸਰ ਠੀਕ ਹੈ ਜੀ ਅਸੀਂ ਜ਼ਿੰਮੇਵਾਰ ਹਾਂ ਮਗਰ ਫਿਲਹਾਲ ਜੇ ਇਹ ਨਕਲੀ ਕੇ ਉਪਾਇਆ ਗਿਆ ਫਰੇਨਾ ਦੇ ਬੰਦ ਦੀ ਕਾਰਵਾਈ ਕਰਾਈ ਜਾਊਗੀ ਮੌਕੇ ਤੇ ਆ ਪੈਕੇਟ ਇਹ ਸਾਡੇ ਰਾਸ਼ਟਰੀ ਪ੍ਰਧਾਨ ਦਫ਼ਤਰ ਸਾਹਿਬ ਨੇ ਇਹ ਗੱਲ ਕਰ ਲਈ ਮੈਂ ਐਡਵੋਕੇਟ ਵਿਦੇਸ਼ ਵੀ ਆ ਸਦ ਤੇ ਨੈਸ਼ਨਲ ਪ੍ਰਧਾਨ ਸਿਵਲਿੰਗ ਦੁਸਮ ਰਾਜ ਮੈਨੂੰ ਪਰਸੂ ਫੋਨ ਆਇਆ ਸੀ ਸ਼ਾਮ ਨੂੰ ਵੀ ਆ ਮੁੰਡਾ ਬੰਟੀ ਆ ਵੀ ਅਗਰ ਦਿੱਕਤ ਆਈ ਆ ਭਾਈ ਪੰਜਾਬ ਪ੍ਰਧਾਨ ਜੀ ਨਾਲ ਤਾਂ ਲਾਇ ਮੈਸੇਜ ਵੀ ਚੈੱਕ ਕਰੋ ਪਹਿਲਾਂ ਪਹਿਲਾਂ ਸਾਬਤ ਪ੍ਰਮੁਖਤਾ ਸਬੂਤ ਕਰ ਲਓ ਫਿਰ ਆਪਾਂ ਰੇੜੇ ਕੰਮ ਗੱਲ ਕਰਾਂਗੇ ਤੇ ਜਦੋਂ ਆਏ ਅਸੀਂ ਆ ਖੋੜ ਕੇ ਦੇਖਿਆ ਕਿਉਂ ਤਰੀ ਡਾਡਾ ਤੇ ਜੇ ਅਸੀਂ ਫੂਡ ਸੇਫਟੀ ਦਾ ਅਫਸਰ ਨੂੰ ਫੋਨ ਕਰਦੇ ਹਾਂ ਸੈਂਪਲ ਪਰਖਾਣੇ ਆ ਤੇ ਜੋ ਵੀ ਕਾਰਵਾਈ ਹੋਏਗੀ ਬੰਦੇ ਕਾਨੂੰਨੀ ਕਾਰਵਾਈ ਕਰਾਂਗੇ ਹਾਂ ਜੀ ਮੈਂ ਤੁਹਾਡਾ ਨਾਮ ਡਿਪਾਰਟਮੈਂਟ ਤੇ ਡੈਜ਼ਿਗਨੇਸ਼ਨ ਜੀ ਹਾਂ ਜੀ ਮੈਂ ਅਦਿਤੀ ਗੁਪਤਾ ਡੈਜ਼ਿਗਨੇਟਿਡ ਅਫੀਸਰ ਫੂਡ ਸੇਫਟੀ ਡਿਸਟ੍ਰਿਕਟ ਸੰਗਰੂਰ ਅਮਰ ਸਮਰੂਪ ਦੇ ਵਿੱਚ ਨਕਲੀ ਕਿਉ ਫਰਮ ਦੇ ਸ਼ਿਕਾਇਤ ਆਈ ਸੀ ਵੀ ਡਿਪਾਰਟਮੈਂਟ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕੀ ਜਾਣਕਾਰੀ ਹੈ ਉਹਦੇ ਬਾਰੇ ਸਾਨੂੰ 21 ਤਰੀਕ ਨੂੰ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਕਿ ਉਹਨਾਂ ਨੇ ਇੱਕ ਦੁਕਾਨ ਤੋਂ ਘੀ ਖਰੀਦਿਆ ਵੇਰਕਾ ਦਾ ਲੇਕਿਨ ਉਹਨਾਂ ਨੂੰ ਉਹ ਨਕਲੀ ਲੱਗਿਆ ਤਾਂ ਇਸ ਕਰਕੇ ਸਾਨੂੰ ਸ਼ਿਕਾਇਤ ਪ੍ਰਾਪਤ ਹੋਈ ਸੀਗੀ ਤੇ ਜਦੋਂ ਉਸ ਤੋਂ ਬਾਅਦ ਸ਼ਿਕਾਇਤ ਉੱਪਰ ਕਾਰਵਾਈ ਕਰਦੇ ਹੋਏ ਫੂਡ ਸੇਫਟੀ ਆਫੀਸਰ ਅਤੇ ਉਸ ਦੇ ਨਾਲ ਟੀਮ ਨੂੰ ਭੇਜਿਆ ਗਿਆ ਸੈਂਪਲ ਲੈਣ ਲਈ ਉੱਥੇ ਜਾ ਕੇ ਉੱਥੇ ਪੁਲਿਸ ਵੀ ਮੌਜੂਦ ਸੀ ਤੇ মিডিਆ ਕੰਪਲੇਨੈਂਟ ਸਾਰੇ ਉੱਥੇ ਮੌਜੂਦ ਸੀ ਮੌਕੇ ਤੇ ਉਥੇ ਜਾ ਕੇ ਪਰ ਲੇਕਿਨ ਉਹ ਸ਼ਿਕਾਇਤ ਕਰਤਾ ਉਥੇ ਮਿਲਿਆ ਨਹੀਂ ਸਾਨੂੰ ਉਹ ਜਾ ਚੁੱਕਿਆ ਸੀ ਉਥੋਂ ਉਸ ਤੋਂ ਬਾਅਦ ਉਥੇ ਪੁਲਿਸ ਨੇ ਆਲਰੇਡੀ ਸੀਲ ਲਗਾਈ ਹੋਈ ਸੀ ਫਿਰ ਉਸ ਤੋਂ ਬਾਅਦ ਉਸ ਤੋਂ ਪੁਲਿਸ ਨੂੰ ਕਿਹਾ ਗਿਆ ਕਿ ਵੀ ਉਸ ਨੂੰ ਘਰ ਦੇ ਐਡਰੈਸ ਤੋਂ ਪਤਾ ਕਰਕੇ ਮਤਲਬ ਟ੍ਰੇਸ ਕੀਤਾ ਜਾਵੇ ਤਾਂ ਕਿ ਸੈਂਪਲਿੰਗ ਦੀ ਕਾਰਵਾਈ ਕੀਤੀ ਜਾ ਸਕੇ ਫਿਰ ਉਹਨਾਂ ਨੇ ਪੁਲਿਸ ਦੇ ਜੋ ਆਫੀਸਰ تھے ਜਦੋਂ ਘਰੇ ਗਏ ਉੱਥੇ ਜਾ ਕੇ ਉਹਨਾਂ ਨੇ ਪਾਇਆ ਕਿ ਉੱਥੇ ਵੀ ਤਾਲਾ ਲੱਗਿਆ ਹੋਇਆ ਹੈ ਇਸ ਉਪਰੰਤ ਫਿਰ ਫੂਡ ਸੇਫਟੀ ਅਫਸਰ ਨੇ ਵੀ ਉਸ ਪ੍ਰੈਮਾਈਸ ਉੱਪਰ ਆਪਣੀ ਸੀਲ ਨਾਲ ਲਗਾਤੀ ਹੈ ਹੁਣ ਉਸ ਦੇ ਉੱਪਰ ਪੁਲਿਸ ਦੀ ਔਰ ਫੂਡ ਸੇਫਟੀ ਆਫੀਸਰ ਦੋਨੋਂ ਨੇ ਉਹ ਪ੍ਰੈਮਾਈਸ ਸੀਲ ਕੀਤਾ ਹੋਇਆ ਹੈ ਤੇ ਉਹ ਉਸ ਦੇ ਆਨ ਉਪਰੰਤ ਦੋਸ਼ੀ ਦੇ ਜਦੋਂ ਆਂਦੇ ਉਹਦਾ ਸੈਂਪਲ ਲਈ ਜਾਂਦੇ ਕਿੰਨੀ ਮਾਤਰਾ ਚ ਮੈਮ ਕੀ ਉੱਥੇ ਮਿਲਿਆ ਸੀ ਉਹ ਉਸ ਸੰਬੰਧੀ ਹਜੇ ਕੋਈ ਰਿਕਾਰਡ ਮੌਜੂਦ ਨਹੀਂ ਹੈਗਾ ਦਫ਼ਤਰ 'ਚ ਤਾਂ ਲੱਗਦਾ ਸੀ ਕਿ ਉਹਦੇ ਲਈ ਕੋਈ ਲਾਇਸੈਂਸ ਹੀ ਨਹੀਂ ਚੱਲਦਾ ਉਦੋਂ ਉਦੋਂ ਮੌਕੇ ਤੇ ਵੇਰਕਾ ਦੇ ਵੀ ਆਫੀਸ਼ੀਅਲਸ ਨੂੰ ਜੁਆਇਨ ਕੀਤਾ ਗਿਆ ਸੀ ਤਾਂ ਕਿ ਉਹ ਅਥੈਂਟੀਕੇਟ ਕਰ ਸਕਣ ਵੀ ਇਹ ਕੀ ਅਸਲੀ ਹੈ ਕਿ ਨਕਲੀ ਹੈ ਤੇ ਜੋ ਕੰਪਲੇਨੈਂਟ ਨੇ ਇੱਕ ਡੱਬਾ ਪਰਚੇਸ ਕੀਤਾ ਸੀ ਵੇਰਕਾ ਦਾ ਉਹ ਵਾਲਾ ਡੱਬਾ ਉਹਨਾਂ ਨੇ ਵੇਰਕਾ ਨੂੰ ਚੈੱਕ ਕਰਵਾਇਆ ਆਫੀਸ਼ੀਅਲਸ ਨੂੰ ਉਹਨਾਂ ਨੇ ਵੀ ਇਹ ਮੰਨਿਆ ਵੀ ਇਹ ਕੀ ਨਕਲੀ ਹੈ ਹੁਣ ਅਗਲੀ ਕੀ ਕਾਰਵਾਈ ਹੋਊਗੀ ਮੈਂ ਸੀਲ ਕਰਤਾ ਤਾਂ ਦੁਬਾਰਾ ਹੁਣ ਉਹ ਸਾਡੇ ਕੋਲ ਜਦੋਂ ਰਿਕੁਐਸਟ ਦੇਣਗੇ ਸੀਲ ਖੋਲਣ ਲਈ ਫੇਰ ਫੂਡ ਸੇਫਟੀ ਅਫਸਰ ਉੱਥੇ ਜਾ ਕੇ ਉਹਦੀ ਸੈਂਪਲਿੰਗ ਕਰਕੇ ਹੀ ਸੀਲ ਖੋਲਣਗੇ